ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਮਹਾਕਾਲ ਮੰਦਰ ਵਿੱਚ ਚੋਰੀ ਮਾਰੀ ਡਾਕਾ, ਲੱਖਾਂ ਰੁਪਏ ਦਾ ਸੋਨਾ, ਚਾਂਦੀ ਅਤੇ ਨਗਦੀ ਚੋਰੀ। ਬੁਢਲਾਡਾ ਦੇ ਵਾਰਡ ਨੰਬਰ 14 ਦੇ ਸਥਾਨਕ ਸ਼ਹਿਰ ਦੇ ਸੰਘਣੇ ਖੇਤਰ ਵਿੱਚ ਬਣੇ ਸ਼੍ਰੀ ਮਹਾਕਾਲ ਮੰਦਰ ਵਿਖੇ ਚੋਰਾਂ ਵੱਲੋਂ ਲੱਖਾਂ ਰੁਪਏ ਦੀ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਮੰਦਰ ਦੀ ਕਮੇਟੀ ਦੇ ਮੁੱਖ ਕਰਤਾ ਧਰਤਾ ਰਾਜੂ ਬਾਬਾ ਨੇ ਦੱਸਿਆ ਕਿ ਬੀਤੀ ਰਾਤ ਮਹਾਕਾਲ ਮੰਦਰ ਵਿੱਚ ਚੋਰਾਂ ਵੱਲੋਂ ਲੱਖਾਂ ਰੁਪਏ ਦੀ ਚਾਂਦੀ, ਸੋਨੇ ਤੇ ਨਗਦੀ ਚੋਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਚੋਰਾਂ ਵੱਲੋਂ ਮੰਦਰ ਦੇ ਸਾਰੇ ਗੱਲੇ ਤੋੜੇ ਗਏ ਹਨ, ਜਿਸ ਵਿੱਚ ਲਗਭਗ 1.5 ਲੱਖ ਰੁਪਏ ਨਗਦੀ ਇਲਾਵਾ 10 ਤੋਲੇ ਸੋਨਾ ਅਤੇ 2 ਕਿਲੋ ਚਾਂਦੀ ਚੋਰੀ ਹੋ ਗਈ ਹੈ। ਇਸ ਮੰਦਭਾਗੀ ਘਟਨਾ ਨੂੰ ਲੈ ਕੇ ਅਫਸੋਸ ਪ੍ਰਗਟ ਕੀਤਾ। ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਮੰਦਰ ਦਾ ਲੱਖਾਂ ਰੁਪਏ ਦਾ ਚੋਰੀ ਹੋਏ ਕੀਮਤੀ ਸਮਾਨ ਨੂੰ ਵਾਪਸ ਕਰਵਾਇਆ ਜਾਵੇ, ਤਾਂ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਇਸ ਮੌਕੇ ਤੇ ਉਹਨਾਂ ਨੇ ਮੰਦਰ ਕਮੇਟੀ ਦੇ ਮੈਂਬਰ ਵੀ ਹਾਜ਼ਰ ਸਨ ਅਤੇ ਇਸ ਮੌਕੇ ਤੇ ਥਾਣੇ ਸਿਟੀ ਐਸਐਚਓ ਭੁਪਿੰਦਰ ਸਿੰਘ ਨੇ ਦੱਸਿਆ ਕਿ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਚੋਰਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਤਸਵੀਰਾਂ ਵਿੱਚ ਦਿਖਾਇਆ ਜਾ ਰਹੇ ਹਨ ਕਿ ਕਿੱਥੋਂ ਮੰਦਰ ਦੇ ਗੱਲੇ ਟੁੱਟੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਮੰਦਰ ਦੇ ਪ੍ਰਬੰਧਕਾਂ ਵੱਲੋਂ ਦਿਖਾਏ ਜਾ ਰਹੇ ਹਨ, ਜਿੱਥੇ ਕਿ ਸੋਨੇ ਦੇ ਨਾਲ ਨਾਲ ਚਾਂਦੀ ਅਤੇ ਲੱਖਾਂ ਰੁਪਏ ਨਗਦ ਦੀ ਚੋਰੀ ਦੱਸੀ ਜਾ ਰਹੀਆਂ ਹਨ, ਜੋ ਕਿ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਹਨ। ਚੋਰਾਂ ਵੱਲੋਂ ਮੰਦਰ ਵਗੈਰਾ ਵੀ ਨਹੀਂ ਛੱਡੇ ਜਾ ਰਹੇ ਤੇ ਜਿੱਥੇ ਚੋਰੀ ਦੀਆਂ ਘਟਨਾਵਾਂ ਨੇ ਇੱਕ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਚੋਰਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਮੰਦਰ ਦਾ ਹੋਇਆ ਲੱਖਾਂ ਰੁਪਈਆ ਅਤੇ ਸੋਨਾ ਅਤੇ ਚਾਂਦੀ ਕਦੋਂ ਤੱਕ ਵਾਪਸ ਹੁੰਦੀ ਨਜ਼ਰ ਆਵੇਗੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪ੍ਰਬੰਧਕ।
ਜੀ, ਜਿਹੜੀ ਰਾਤ ਚੋਰੀ ਹੋਈ, ਉਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਮੈਂ ਅਸ਼ੋਕ ਕੁਮਾਰ, ਮਹਾਕਾਲ ਮੰਦਿਰ ਦੇ ਪੁਜਾਰੀ। ਤਕਰੀਬਨ 2 ਸਾਲ ਤੋਂ ਇੱਥੇ ਮੈਂ ਰਹਿ ਰਿਹਾ। ਜਦੋਂ ਮੈਂ ਸਵੇਰੇ ਆਇਆ ਤਾਂ ਸੁਬਾਹ ਮਤਲਬ ਜਿੰਦਾ ਟੁੱਟਿਆ ਹੋਇਆ ਸੀਗਾ, ਸਾਰੇ ਗੱਲੇ ਜਿੰਨੇ ਵੀ ਸੀ ਸਾਰੇ ਭੰਨੇ ਹੋਏ, ਹੋਰ ਅੰਦਰ ਵੀ ਸਾਰਾ ਜਿੰਨਾ ਵੀ ਸਮਾਨ ਸੀ ਸਾਰਾ ਤਕਰੀਬਨ ਉਹ ਲੈ ਗਏ। ਔਰ ਰਾਤ ਨੂੰ ਤਕਰੀਬਨ 2 ਵਜੇ ਤੋਂ ਬਾਅਦ ਬਾਅਦ ਇਹ ਵਾਕਾ ਹੋਇਆ। ਔਰ ਜੋ ਕੈਮਰੇ ਦੇ ਵਿੱਚ ਦੇਖਿਆ ਗਿਆ ਤਾਂ ਉਸ ਨੇ ਸਾਰੀਆਂ ਮਤਲਬ ਆਪਣਾ ਮੂੰਹ ਲੁਕੋਇਆ ਹੋਇਆ ਸੀ ਤੇ ਇੱਧਰਲੇ ਪਾਸੋਂ ਆਇਆ ਸੱਜੇ ਪਾਸੋਂ ਔਰ ਇੱਧਰ ਕਰਕੇ ਚੋਰੀ ਫਿਰ ਚਲਾ ਗਿਆ। ਔਰ ਮੈਂ ਇਸ ਚੀਜ਼ ਦੀ ਬੜੀ ਨਿਖੇਧੀ ਵੀ ਕਰਦਾ ਔਰ ਮੰਗ ਵੀ ਕਰਦਾ ਕਿ ਜੋ ਚੋਰੀਆਂ ਹੋ ਰਹੀਆਂ ਨੇ ਇਹਨਾਂ ਦੇ ਉੱਤੇ ਕਾਬੂ ਪਾਇਆ ਜਾਵੇ। ਰੋਜ਼ ਹੀ ਹੋਇਆ, ਹੁਣ ਤੱਕ ਇਕੱਲੀ ਚੋਰੀ ਹੋਇਆ, ਕੱਲ੍ਹ ਨੂੰ ਕਿਸੇ ਦਾ ਮਤਲਬ ਕਿ ਇਨਸਾਨ ਦਾ ਨੁਕਸਾਨ ਵੀ ਕਰ ਸਕਦਾ।
ਲਗਭਗ ਕਿੰਨੇ ਦਾ ਨੁਕਸਾਨ ਹੋਇਆ ਜੀ ਮੰਦਿਰ ਵਿੱਚ?
ਤਕਰੀਬਨ ਦੇਖੋ ਸਾਰਾ ਸਮਾਨ ਕੋਈ 12-13 ਲੱਖ ਦੇ ਨੇੜੇ ਤੇੜੇ ਦਾ।
ਹਾਂਜੀ ਬਾਬਾ ਜੀ, ਜਿਹੜੀ ਰਾਤ ਚੋਰੀ ਹੋਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਕੁਝ ਲੈ ਗਏ ਨੇ?
ਹਾਂਜੀ, ਮੈਂ ਮਹਾਕਾਲ ਮੰਦਰ ਦਾ ਪੁਜਾਰੀ ਰਾਜੂ ਬਾਬਾ। ਰਾਤ ਨੂੰ ਮੰਦਰ ਵਿੱਚ ਚੋਰੀ ਹੋ ਗਈ। ਮੈਂ ਰੋਜ਼ ਦੀ ਤਰ੍ਹਾਂ 5 ਵਜੇ ਸਵੇਰੇ ਜਦੋਂ ਮੰਦਰ 'ਚ ਆਇਆ, ਦੇਖਿਆ ਜਿੰਦੇ ਟੁੱਟੇ ਪਏ ਸੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਉੱਪਰ ਜਾ ਕੇ ਸਾਰੇ ਗੱਲੇ ਵਗੈਰਾ ਸਾਰੇ ਭੰਨੇ ਹੋਏ ਸੀ। ਇਹਦੇ ਵਿੱਚ ਤਕਰੀਬਨ 1.5 ਲੱਖ ਰੁਪਏ ਦੇ ਕੈਸ਼ ਸੀ, 10 ਤੋਲੇ ਤੋਲਾ ਸੀ, ਸੋਨਾ ਸੀ ਤੇ 2 ਕਿਲੋ ਤਕਰੀਬਨ ਚਾਂਦੀ ਸੀ ਜੀ, ਤੇ ਬਾਕੀ ਡੀਵੀਆਰ ਵੀ ਪੱਟ ਕੇ ਲੈ ਗਏ ਨੇ ਇਹਦੇ ਜੀ।
ਕੀ ਲੱਗਦਾ ਬਾਬਾ ਜੀ, ਕੋਈ ਭੇਤੀ ਹੈ ਕਿ ਕਿਵੇਂ ਹੈ?
ਇਸ ਬਾਰੇ ਕੋਈ ਸਾਨੂੰ ਜਾਣਕਾਰੀ ਨਹੀਂ ਜੀ।
ਸੀਸੀਟੀਵੀ ਵਿੱਚੋਂ ਕੋਈ ਜਾਣਕਾਰੀ ਪ੍ਰਾਪਤ ਹੋਈ ਹੋਵੇ?
ਸੀਸੀਟੀਵੀ DVR ਨਾਲ ਲੈ ਗਏ ਜੀ।